ਬਾਈ ਜੀ, ਰੋਣਾ ਹੀ ਨਹੀਂ ਆਉਂਦਾ ਗਾ।
ਉਹ ਨਹੀਂ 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 ਰੋਣਾ, ਕਦੋਂ
ਹਾਂ ਤੇ ਬਣਾ ਬਣਾਓ।
ਰੋਣਾ ਨਹੀਂ ਗਾ, ਰੋਣਾ ਸਾਹਮਣੇ ਜੀ ਬਣਿਆ, ਰੋਣਾ ਨਹੀਂ, ਠੀਕ ਹੈ।
ਬਾਈ ਜੀ, ਰੋਣਾ ਹੀ ਨਹੀਂ ਆਉਂਦਾ ਗਾ।
ਉਹ ਨਹੀਂ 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 ਰੋਣਾ, ਕਦੋਂ ਰੋਣਾ ਆਪਾਂ, ਕਾਹਦੇ ਵਾਸਤੇ ਰੋਣਾ ਦੱਸੋ?
ਤੁਹਾਡੇ ਵਰਗੇ ਉਹ ਤੁਹਾਡੇ ਵਰਗੇ ਭਰਾਵਾਂ ਨੇ ਮੇਰੀ ਬਾਂਹ ਫੜੀ, ਸਰਕਾਰ ਦਾ ਪਤਾ ਕੋਈ ਨਹੀਂ ਆਇਆ, ਕੋਈ ਮੁਲਾਜ਼ਮ ਨਹੀਂ ਹਜੇ ਤੱਕ ਪਹੁੰਚਿਆ ਮੇਰੇ ਕੋਲ ਕਿਸੇ।
ਨਹੀਂ ਨਹੀਂ ਨਹੀਂ, ਉਹ ਪਰਮਾ ਮੇਰੀ ਗੱਲ ਸੁਣੋ, ਪਰਮਾਤਮਾ ਬਾਪ ਤੁਹਾਨੂੰ ਬਾਬੇ ਬਾਬੇ ਨਾਨਕ ਦਾ ਵਿਸ਼ਵਾਸ ਹੈ ਨਾ?
ਉਹ ਤਾਂ ਵਿਸ਼ਵਾਸ ਹੀ ਨਹੀਂ।
ਹੈਗਾ ਨਾ? ਬਸ ਉੱਤੇ ਵਿਸ਼ਵਾਸ ਰੱਖੋ, ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਅੱਜ ਆਏ ਇੱਥੇ ਪਿੰਡ ਸੱਦਾ ਸਿੰਘ ਵਾਲਾ। ਆਪਾਂ ਕੱਲ੍ਹ ਇੱਕ ਦੇਖੀ ਸੀ ਵੀਡੀਓ, ਇੱਥੇ ਅੱਗ ਲੱਗ ਗਈ ਸੀ ਤੇ ਵੀਰ ਜੀ ਨੇ ਉਹ ਕਾਫੀ ਭਾਵੁਕ ਹੋਏ ਨੇ, ਕਿਉਂਕਿ ਇਹਨਾਂ ਕੋਲ ਕੋਈ ਅੱਠ ਦਸ ਕਿੱਲੇ ਪੈਲੀ ਠੇਕੇ ਤੇ ਸੀ। ਨਾ ਨਾ ਯਾਰ, ਨਾ ਰੋ, ਨਾ ਰੋ। ਤੇ ਉਹ ਜਿਹੜੀ ਸੜ ਗਈ ਵਿੱਚੋਂ, ਮਤਲਬ ਨੌ ਕਿੱਲੇ ਪੈਲੀ ਸੜ ਗਈ ਇਹਨਾਂ ਦੀ ਪੰਦਰਾਂ ਕਿੱਲਿਆਂ ਚੋਂ। ਤੇ ਆਪਾਂ ਨੂੰ ਪਤਾ ਅੱਜ ਕੱਲ੍ਹ ਠੇਕਾ ਵੀ ਬੜਾ ਤੇ ਉੱਤੋਂ ਖਰਚੇ ਬੜੇ, ਜ਼ਿਮੀਂਦਾਰ ਤਾਂ ਵੈਸੇ ਬੜੀ ਮਾਰ ਝੱਲ ਰਿਹਾ। ਤੇ ਸੋ ਇੱਕ ਸਵੇਰੇ ਮੈਂ ਇੱਕ ਬੇਨਤੀ ਕੀਤੀ ਸੀ, ਕਿਉਂਕਿ ਬਾਪੂ ਨਾਨਕ ਨੇ ਇੱਕ ਮੇਰੀ ਡਿਊਟੀ ਲਾਈ ਸੀ ਤੇ ਉਹ ਮੈਂ ਆਪਣੀ ਨਿਭਾ ਕੇ ਚੱਲਿਆ। ਉਹ ਪੱਚੀ ਹਜ਼ਾਰ ਰੁਪਏ ਜਿੰਨੀ ਕੁ ਮੇਰੇ ਕੋਲ ਮੇਰੀ ਹੈਸੀਅਤ ਆ, ਜਿੰਨੀ ਕੁ ਮੇਰੀ ਔਕਾਤ ਆ, ਉਸ ਹਿਸਾਬ ਨਾਲ ਵੀਰ ਕੋਲੋਂ ਪਹੁੰਚਾ ਕੇ ਚੱਲਿਆ। ਤੇ ਜਿਹੜੇ ਵੀਰ ਨੇ ਮਦਦ ਕਰਨੀ ਹੋ, ਤੁਸੀਂ ਸਿੱਧੇ ਪਰਿਵਾਰ ਨਾਲ ਇਸ ਵੀਰ ਨਾਲ ਮਦਦ ਆਪਣੀ ਸੰਪਰਕ ਕਰ ਸਕਦੇ ਹੋ। ਰੋਣਾ ਠੀਕ ਹੈ, ਠੀਕ ਹੈ ਨਾ, ਕੋਈ ਗੱਲ ਨਹੀਂ ਉਤਰਾ। ਸੋ ਦੋਸਤੋ ਧੰਨਵਾਦ, ਮਿਹਰਬਾਨੀ ਹੈ। ਇਸ ਵੀਰ ਦੀ ਬਾਂਹ ਆਪਾਂ ਜ਼ਰੂਰ ਫੜਨੀ, ਠੀਕ ਹੈ ਦੋਸਤੋ। ਸੋ ਕੁਝ ਬੋਲਣਾ ਚਾਹੁੰਦੇ ਤੁਸੀਂ? ਬੋਲ ਦਿਓ।
ਜਿਹੜੀ।
ਚਲੋ ਚਲੋ ਠੀਕ ਆ, ਮੇਰਾ ਵੀ ਥੋੜਾ ਭਾਵੁਕ ਆ ਤੇ ਹੋ ਵੀ ਜਾਂਦਾ, ਕਿਉਂਕਿ ਖਰਚੇ ਬੜੇ ਤਾਂ ਆਪਾਂ ਨੂੰ- ਆਪਾਂ ਨੂੰ ਪਤਾ ਵੀ ਜ਼ਿਮੀਂਦਾਰ ਦੇ ਪੱਲੇ ਵੈਸੇ ਕੁਝ ਨਹੀਂ ਹੈਗਾ, ਤੇ ਉੱਤੇ ਇੱਕ ਸਮੇਂ ਮਾਰ ਹੋ ਜੇ ਤੇ ਜ਼ਿਮੀਂਦਾਰ ਕਈ ਸਾਲ ਨਹੀਂ ਉੱਠਦਾ, ਮੁਸ਼ਕਲ ਹੋ ਜਾਂਦੀ ਆ। ਸੋ ਧੰਨਵਾਦ ਦੋਸਤੋ, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਜੀ। ਨਾ।